ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਦੋਸਤੋ, ਆਪਾਂ ਨਾ ਪਹਿਲਾਂ ਦੋਸਤਾਂ ਦੀਆਂ ਕਿਸਮਾਂ ਦੇ ਬਾਰੇ ਦੇ ਵਿੱਚ ਕਾਫੀ ਵੀਡੀਓਜ਼ ਬਣਾ ਚੁੱਕੇ ਹਾਂ, ਜਿਹਦੇ 'ਚ ਬਹੁਤ ਤਰ੍ਹਾਂ ਦੀਆਂ ਦੋਸਤਾਂ ਦੀਆਂ ਕਿਸਮਾਂ ਦੱਸੀਆਂ ਕਿ ਦੋਸਤਾਂ ਦੀ ਕਿਸਮ ਇੱਕ ਇਹ ਹੁੰਦੀ ਹੈ, ਇਹ ਹੁੰਦੀ ਹੈ, ਸਭ ਤੋਂ ਵਧੀਆ ਕਿਸਮ ਕਿਹੜੀ ਹੁੰਦੀ ਹੈ, ਘੈਂਟ ਦੋਸਤ ਕਿਹੜੇ ਹੁੰਦੇ ਆ। ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦੇ ਵਿੱਚ ਦੋਸਤੀ ਦੀ ਕੋਈ ਕਿਸਮ ਜਿਹੜੀ ਹੈ ਉਹ ਆਪਣੀ ਰਹਿ ਗਈ ਹੋਵੇ। ਤਕਰੀਬਨ ਕੋਸ਼ਿਸ਼ ਕੀਤੀ ਹੈ ਕਿ ਹਰ ਤਰ੍ਹਾਂ ਦੇ ਦੋਸਤਾਂ ਨੂੰ ਉਹਦੇ ਵਿੱਚ ਕਵਰ ਕਰ ਲਈਏ। ਤੇ ਤੁਸੀਂ ਜਦੋਂ ਉਹਨਾਂ ਦੋਸਤਾਂ ਨੂੰ ਦੇਖੋਗੇ ਤਾਂ ਕਿਤੇ ਨਾ ਕਿਤੇ ਜਾ ਕੇ ਤੁਸੀਂ ਜਦੋਂ ਆਪਣੇ 10, 15, 20 ਦੋਸਤਾਂ ਤੇ ਨਿਗਾਹ ਮਾਰੋਗੇ ਤਾਂ ਤੁਹਾਨੂੰ ਸਾਰੀਆਂ ਕਿਸਮਾਂ ਉਹਦੇ ਵਿੱਚ ਮਿਲ ਜਾਣਗੀਆਂ ਤੇ ਉਹਦੇ ਮੁਤਾਬਕ ਤੁਸੀਂ ਉਹਨਾਂ ਦੋਸਤਾਂ ਨੂੰ ਆਪਣੀ ਆਪਣੀ ਜਗ੍ਹਾ ਤੇ ਰੱਖ ਸਕਦੇ ਹੋ। ਪਰ ਇਹਨਾਂ ਸਾਰੀਆਂ ਦੋਸਤਾਂ ਦੀਆਂ ਇੱਕ ਨਾ ਤੁਸੀਂ ਨੋਟ ਕੀਤਾ ਹੋਣਾ ਕਈ ਵਾਰ ਕਿ ਆਪਾਂ ਕਹਿੰਦੇ ਵੀ ਯਾਰ ਇੱਕ ਨੰਬਰ ਤੇ ਆਹ ਚੀਜ਼, ਇਹ 2 ਨੰਬਰ ਤੇ ਹੈ, ਇਹ 3 ਨੰਬਰ ਤੇ ਹੈ, ਨਹੀਂ ਪੋਜੀਸ਼ਨ ਨੰਬਰ ਵਾਈਜ਼ ਕਰ ਦਿੰਦੇ ਆ ਵੀ ਫਸਟ, ਸੈਕੰਡ, ਥਰਡ ਪੋਜੀਸ਼ਨ ਆ, ਪੋਜੀਸ਼ਨਾਂ ਬਣਾ ਦਿੰਦੇ ਆ ਕਈ ਵਾਰ ਆਪਾਂ। ਪਰ ਕੁਝ ਚੀਜ਼ਾਂ ਨਾ ਬਿਯੋਂਡ ਨੰਬਰਸ ਹੁੰਦੀਆਂ। ਆਪਾਂ ਕਹਿੰਦੇ ਯਾਰ ਕਿਹੜੀ ਪੋਜੀਸ਼ਨ ਦਈਏ ਇਹਨੂੰ, ਉਹਨੂੰ ਕਹਿੰਦੇ ਯਾਰ ਫਸਟ, ਸੈਕੰਡ, ਥਰਡ ਪੋਜੀਸ਼ਨ ਨਾ ਦਿਓ ਇਹਨੂੰ, ਕਿਉਂਕਿ ਇਹ ਤਾਂ ਬਿਯੋਂਡ ਨੰਬਰਸ, ਵੀ ਇਹ ਤਾਂ ਨੰਬਰਾਂ ਤੋਂ ਕਿਤੇ ਉੱਪਰ ਦੀ ਚੀਜ਼ ਹੈ, ਇਹਨੂੰ ਨੰਬਰਾਂ 'ਚ ਨਹੀਂ ਗਿਣਿਆ ਜਾ ਸਕਦਾ, ਇਹ ਤਾਂ ਅਲੱਗ ਕਿਸਮ ਹੈ। ਜਿਹੜੀ ਦੋਸਤੋ ਆਪਾਂ ਅੱਜ ਗੱਲ ਕਰਨ ਲੱਗੇ ਆ ਨਾ, ਇਹ ਨਾ ਮਤਲਬ ਹੈ ਇਹ ਵੀ ਦੋਸਤਾਂ ਦੀ ਕਿਸਮ ਇੱਕ, ਪਰ ਇਹ ਨਾ ਬੜੇ ਕਿਸਮਤ ਵਾਲੇ ਲੋਕਾਂ ਨੂੰ ਮਿਲਦੀ ਹੈ। ਤੇ ਆਮ ਆਮ ਕਰਕੇ ਆਪਾਂ ਗੱਲ ਕਰਦੇ ਹਾਂ ਕਿ ਦੋਸਤ ਸਾਨੂੰ ਜ਼ਿੰਦਗੀ ਜਦੋਂ ਜੀ ਰਹੇ ਹੁੰਦੇ ਹਾਂ, ਅਸੀਂ ਚੱਲ ਰਹੇ ਹੁੰਦੇ ਹਾਂ, ਕਲਾਸਾਂ 'ਚ ਪੜ੍ਹ ਰਹੇ ਹੁੰਦੇ ਹਾਂ ਜਾਂ ਆਮ ਜ਼ਿੰਦਗੀ 'ਚ ਦੋਸਤ ਮਿਲਦੇ ਆ, ਉਹ ਫਿਰ ਪਹਿਲੀ ਵਾਰ ਅਣਜਾਣ ਬੰਦੇ ਮਿਲਦੇ ਆ ਆਪਸ ਦੇ ਵਿੱਚ, ਮਿਲਣ ਤੋਂ ਬਾਅਦ ਥੋੜ੍ਹਾ ਥੋੜ੍ਹਾ ਨੇੜਤਾ ਵੱਧਦੀ ਹੈ ਉਹਨਾਂ ਦੀ, ਨੇੜਤਾ ਵਧਣ ਤੋਂ ਬਾਅਦ ਦੋਸਤ ਬਣ ਜਾਂਦੇ ਆ, ਫਿਰ ਬੈਸਟ ਫਰੈਂਡ ਬਣ ਜਾਂਦੇ ਆ, ਫਿਰ ਜ਼ਿੰਦਗੀ ਦਾ ਇੱਕ ਹਿੱਸਾ ਬਣ ਜਾਂਦੇ ਆ। ਉਹ ਇਸ ਤਰ੍ਹਾਂ ਨਾਲ ਮੇਲ ਜੋਲ ਹੁੰਦਾ। ਪਰ ਦੋਸਤੋ ਇਹ ਜਿਹੜੀ ਆਪਾਂ ਅੱਜ ਗੱਲ ਕਰਨ ਲੱਗੇ ਨਾ ਕਿ ਮੁੰਡਾ ਮਾਮੇ ਦਾ, ਮੁੰਡਾ ਭੂਆ ਦਾ, ਇਹ ਨਾ ਦੇਖੋ ਇੱਕ ਪਾਸੇ ਤਾਂ ਇਹ ਆਪਣੇ ਰਿਸ਼ਤੇਦਾਰ ਹੋ ਗਏ ਜਿਹੜੇ ਕਿ ਪਰਮਾਤਮਾ, ਆਪਾਂ ਰਿਸ਼ਤੇਦਾਰੀਆਂ ਦੀ ਗੱਲ ਕਰਦੇ ਹਾਂ ਕਿ ਪਰਮਾਤਮਾ ਵੱਲੋਂ ਦਿੱਤੀਆਂ ਹੁੰਦੀਆਂ। ਪਰ ਦੋਸਤੋ ਇੱਕ ਗੱਲ ਯਾਦ ਰੱਖਿਓ ਮੇਰੀ ਕਿ ਇਹਨਾਂ ਰਿਸ਼ਤੇਦਾਰੀਆਂ ਦੇ ਵਿੱਚ, ਕਿਉਂਕਿ ਮਾਮੇ ਭੂਆ ਦੇ ਮੁੰਡੇ ਨਾ ਜ਼ਿਆਦਾਤਰ ਮੈਂ ਦੇਖਿਆ ਵੀ ਕਾਫੀ ਹੱਦ ਤੱਕ 5-7 ਸਾਲ ਦਾ ਫਰਕ ਵੀ ਹੋ ਸਕਦਾ, ਚਲੋ 10 ਸਾਲ ਦਾ ਫਰਕ ਵੀ ਹੋ ਸਕਦਾ ਉਹਨਾਂ ਦੇ ਵਿੱਚ, ਪਰ ਬਹੁਤ ਬੱਚੇ ਮੁੰਡੇ ਦੋਸਤ ਮੈਂ ਦੇਖੇ ਆ ਜਿਹੜੇ ਆਪਸ ਦੇ ਵਿੱਚ ਰਿਸ਼ਤੇਦਾਰ ਹੁੰਦੇ ਆ, ਮਾਮੇ ਭੂਆ ਦੇ ਜਾਂ ਜਿਵੇਂ ਵੀ, ਖਾਸ ਕਰਕੇ ਇਹ ਮਾਮੇ ਭੂਆ ਦੇ ਹੋ ਗਏ। ਇਹਦੇ ਵਿੱਚ ਨਾ ਜਿਹੜੇ ਦੋਸਤੋ ਇੱਕ ਗੱਲ ਯਾਦ ਰੱਖਣੀ ਹੈ, ਜਿਨ੍ਹਾਂ ਨੂੰ ਇਹ ਰਿਸ਼ਤੇਦਾਰ ਦੋਸਤਾਂ ਦੇ ਰੂਪ 'ਚ ਮਿਲ ਜਾਣ ਨਾ, ਉਹ ਜ਼ਿੰਦਗੀ ਦੇ ਵਿੱਚ ਸਭ ਤੋਂ ਆਪਣੇ ਆਪ ਨੂੰ ਬਸ ਇਹ ਮੰਨ ਲਓ ਕਿ ਮੈਂ ਸਭ ਤੋਂ ਜਿਵੇਂ ਅਮੀਰ ਬੰਦਾ, ਇੱਕ ਅਮੀਰ ਦੋਸਤ, ਕਿਉਂਕਿ ਉਹਨੂੰ ਇੰਨਾ ਵੱਡਾ ਬੈਕਅਪ ਉਹਦੇ ਅੰਦਰ ਹੁੰਦਾ। ਤੇ ਇਹ ਇਹਨਾਂ ਦੇ ਵਿੱਚ ਨਾ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਇਹਦੇ ਵਿੱਚ ਸਾਨੂੰ ਜਿਹੜੀਆਂ ਕਈ ਵਾਰ ਕਿਤੇ ਨਾ ਕਿਤੇ ਜਾ ਕੇ ਬੰਦੇ ਨੂੰ ਪਛਾਣਨ ਦੀ ਗਲਤੀ ਜਾਂ ਹੋਰ ਬਹੁਤ ਗਲਤੀਆਂ ਕਰ ਬੈਠਦੇ ਹਾਂ ਅਸੀਂ, ਜਾਂ ਸਾਡੇ ਕੋਈ ਰਾਜ਼ ਹੁੰਦੇ ਆ ਕਿਸੇ ਤਰ੍ਹਾਂ ਦੇ, ਕੁਝ ਵੀ ਲਗਾ ਲਓ, ਤੇ ਕਿਤੇ ਨਾ ਕਿਤੇ ਜਾ ਕੇ ਜਿੱਥੇ ਜਾ ਕੇ ਸਾਨੂੰ ਮਤਲਬ ਲੱਗਦਾ ਵੀ ਇਹ ਇਸ ਤਰ੍ਹਾਂ ਸਾਡੇ ਨਾਲ ਹੋ ਸਕਦਾ। ਇਹ ਜਿਹੜੀ ਅਗਰ ਤੁਹਾਡੀ ਮਾਮੇ ਦਾ ਮੁੰਡਾ, ਭੂਆ ਦਾ ਮੁੰਡਾ, ਉਹਨਾਂ ਦੀ ਆਪਸ ਦੇ ਵਿੱਚ ਅਗਰ ਦੋਸਤੀ ਹੋ ਜਾਂਦੀ ਹੈ ਤਾਂ ਉਹ ਇੰਨੀ ਜ਼ਿਆਦਾ ਪਰਫੈਕਟ ਰਹਿੰਦੀ ਹੈ ਨਾ, ਜਿੱਥੇ ਜਾ ਕੇ ਇਹਨਾਂ ਦੇ ਮਨ ਮਿਲ ਜਾਣ, ਕਿ ਇਸ ਦੋਸਤੀ ਦੇ ਨਾਲ ਫਿਰ ਜਿਹੜੀ ਤਰੱਕੀ ਹੁੰਦੀ ਹੈ ਨਾ ਦੋਨੋਂ ਪਰਸਨ ਦੀ, ਉਹ ਬਾਕਮਾਲ ਹੁੰਦੀ ਹੈ ਕਿਤੇ ਨਾ ਕਿਤੇ ਜਾ ਕੇ ਜਿਹੜੀ ਹੈ। ਕਿਉਂਕਿ ਇਹਦੇ ਨਾਲ ਨਾ ਮਤਲਬ ਇਹਨੂੰ ਆਪਾਂ ਐਂ ਕਹਿ ਸਕਦੇ ਹਾਂ, ਜਿਵੇਂ ਆਪਾਂ ਹਰ ਗੱਲ 'ਚ ਗੱਲ ਨਹੀਂ ਕਰਦੇ ਹੁੰਦੇ ਵੀ ਇਹ ਕੰਮ ਜੇ ਹੋ ਜੇ ਨਾ, ਇਹ ਤਾਂ ਯਾਰ ਸੋਨੇ ਤੇ ਸੁਹਾਗਾ ਹੈ। ਬਸ ਇਹ ਜਿਹੜੀ ਦੋਸਤੀ ਹੈ ਨਾ, ਰਿਸ਼ਤੇਦਾਰੀ ਪਲੱਸ ਦੋਸਤੀ, ਇਹ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੁੰਦੀ ਹੈ। ਇਹ ਦੋਸਤੀ ਕਰਮਾਂ ਵਾਲਿਆਂ ਨੂੰ ਮਿਲਦੀ ਹੈ, ਕਿਸਮਤ ਵਾਲਿਆਂ ਨੂੰ ਮਿਲਦੀ ਹੈ, ਪਰ ਜਿਨ੍ਹਾਂ ਨੂੰ ਮਿਲਦੀ ਹੈ ਨਾ, ਉਹਨਾਂ ਨੂੰ ਜ਼ਿੰਦਗੀ 'ਚ ਕਦੇ-ਕਦੇ ਤਾਂ ਐਵੇਂ ਲੱਗਦਾ ਵੀ ਬਸ ਯਾਰ ਹੋਰ ਕੁਝ ਨਹੀਂ ਚਾਹੀਦਾ। ਕਿਉਂ? ਕਿਉਂਕਿ ਉਹ ਕਹਿੰਦੇ ਨਹੀਂ ਹੁੰਦੇ ਕਿ ਹਾਥੀ ਦੀ ਪੈੜ ਦੇ ਵਿੱਚ ਸਾਰਾ ਕੁਝ ਆ ਜਾਂਦਾ, ਸਾਰੇ ਜਾਨਵਰਾਂ ਦੀਆਂ ਪੈੜਾਂ ਆ ਜਾਂਦੀਆਂ, ਉਹਨਾਂ ਨੂੰ ਫਿਰ ਹੋਰ ਬਹੁਤਾ ਦੇਖਣ ਦੀ ਲੋੜ ਨਹੀਂ ਪੈਂਦੀ। ਸੋ ਕਿਤੇ ਨਾ ਕਿਤੇ ਜਾ ਕੇ ਮੈਂ ਇਹ ਕਹੂੰਗਾ ਵੀ ਅਗਰ ਤੁਹਾਨੂੰ ਵੀ ਕਿਤੇ ਨਾ ਕਿਤੇ ਜਾ ਕੇ ਇਹ ਲੱਗਦਾ ਹੈ ਵੀ ਅਗਰ ਤੁਸੀਂ ਲਾਈਕ ਮਾਈਂਡਡ ਹੋ, ਤੁਹਾਡਾ ਮਤਲਬ ਇਹਨਾਂ ਦੇ ਵਿੱਚੋਂ ਵੀ ਅਗਰ ਤੁਸੀਂ ਮਾਮੇ ਭੂਆ ਦੇ ਮੁੰਡਿਆਂ ਦੇ ਵਿੱਚੋਂ ਥੋੜ੍ਹਾ ਜਿਹਾ ਦੋਸਤ ਲੱਭਣ ਦੀ ਕੋਸ਼ਿਸ਼ ਕਰੋ ਨਾਲ, ਜਿਸ ਦਿਨ ਤੁਸੀਂ ਇਹਨਾਂ ਦੇ ਵਿੱਚੋਂ ਦੋਸਤ ਲੱਭਣੇ ਸ਼ੁਰੂ ਕਰਤੇ ਨਾ, ਤਾਂ ਤੁਹਾਨੂੰ ਇਹ ਲੱਗੂਗਾ ਕਿ ਮਤਲਬ ਬਾ ਕਮਾਲ, ਬਾ ਕਮਾਲ ਦੋਸਤ ਹੁੰਦੇ ਆ ਇਹ, ਜਿਹਦੇ ਵਿੱਚ ਤੁਸੀਂ ਮਤਲਬ ਸੋਚ ਵੀ ਨਹੀਂ ਸਕਦੇ। ਕਿਉਂਕਿ ਮੇਰੇ ਜਿਹੜੇ ਦਿਮਾਗ ਦੇ ਵਿੱਚ ਮੈਂ ਦੇਖੇ ਆ ਜਾਂ ਮੈਨੂੰ ਬਹੁਤ ਲੋਕ ਮਿਲੇ ਆ, ਬਹੁਤ ਕਾਮਯਾਬ ਲੋਕ ਮੈਂ ਦੇਖੇ ਆ ਜਿਹੜੇ ਇਸ ਤਰ੍ਹਾਂ ਨਾਲ ਕਾਮਯਾਬ ਹੋਏ ਆ। ਸੋ ਮੈਂ ਬੇਨਤੀ ਕਰੂੰਗਾ ਸਾਰਿਆਂ ਨੂੰ ਵੀ ਅਗਰ ਇਸ ਤਰ੍ਹਾਂ ਦੇ ਤੁਸੀਂ ਜਿਹੜੇ ਮਾਮੇ ਭੂਆ ਦੇ ਮੁੰਡਿਆਂ ਦੇ ਵਿੱਚੋਂ ਅਗਰ ਆਪਣੇ ਦੋਸਤ ਲੱਭਣੇ ਸ਼ੁਰੂ ਕਰ ਦੋ, ਔਰ ਅਗਰ ਤੁਹਾਡੀ ਦੋਸਤੀ ਬਣ ਜਾਂਦੀ ਹੈ, ਭਾਵੇਂ ਉਹ ਦੋਸਤੀ ਵਪਾਰਕ ਦੋਸਤੀ ਦੇ ਰੂਪ 'ਚ ਵੀ ਚੱਲ ਪਵੇ, ਭਾਵੇਂ ਦੋਸਤੀਆਂ ਨਿਭਾਉਣ ਦੇ ਚੱਲ ਪਵੇ, ਕਿਸੇ ਵੀ ਰੂਪ ਦੇ ਵਿੱਚ ਤੁਸੀਂ ਲੈ ਸਕਦੇ ਹੋ ਜੋ ਵੀ ਕੰਮ ਕਾਰ ਕਰਦੇ ਹੋ। ਤੇ ਪਰ ਇਹ ਮੇਰੇ ਖਿਆਲ ਨਾਲ ਸਭ ਤੋਂ ਬੈਸਟ ਜਿਹੜਾ ਹੈ, ਉਹ ਸਾਨੂੰ ਇੱਕ ਤੋਹਫਾ ਹੋਊਗਾ ਪਰਮਾਤਮਾ ਵੱਲੋਂ, ਅਗਰ ਅਸੀਂ ਇਹਨਾਂ ਦੇ ਵਿੱਚੋਂ ਆਪਣੇ ਦੋਸਤ ਲੱਭ ਸਕਦੇ ਹੁੰਦੇ ਹਾਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।